ਲਓ ਜੀ, ਹੁਣ ਆਪਾਂ ਬਣਾਵਾਂਗੇ ਗਾਜਰ ਪਾਕ ਬਰਫੀ। ਅਤੇ ਸਿਆਲ ਆ ਚੁੱਕਿਆ, ਗਾਜਰਾਂ ਬਹੁਤ ਸਸਤੀਆਂ ਨੇ, ਘਰ ਵਾਸਤੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ। ਅਤੇ ਆਪਾਂ ਆਹ ਦਸ ਕਿਲੋ ਦੁੱਧ ਲੈ ਲਿਆ ਜੀ, ਤਿੰਨ ਕਿਲੋ ਸਾਬਤੀਆਂ ਗਾਜਰਾਂ ਕੱਸ ਲਈਆਂ, ਕੱਦੂਕਸ ਕਰ ਲਿਆ, ਉਹ ਵਿੱਚ ਹੀ ਪਹਿਲਾਂ ਹੀ ਪਾ ਦਿੱਤੀਆਂ ਨੇ, ਕਿਉਂਕਿ ਬਾਅਦ ਵਿੱਚ ਜੇ ਅਲੱਗ-ਅਲੱਗ ਭੁੰਨੀਏ ਤਾਂ ਉਹ ਗੱਲ ਬਣਦੀ ਨਹੀਂ। ਅੱਗ ਪੂਰੀ ਤੇਜ਼ ਫੁੱਲ ਹੋਣੀ ਚਾਹੀਦੀ ਹੈ ਗੈਸ ਵਾਲੀ। ਚੁੱਲ੍ਹੇ 'ਤੇ ਤਾਂ ਸਵਾਦ ਜਿਹਾ ਨਹੀਂ ਆਉਂਦਾ ਬਣਾਉਣ ਦਾ, ਕਦੇ ਅੱਗ ਘੱਟ ਜਾਂਦੀ ਹੈ, ਕਦੇ ਵੱਧ ਜਾਂਦੀ ਹੈ, ਧੂੰਆਂ ਪੈਂਦਾ। ਅਤੇ ਇਹਨੂੰ ਆਪਾਂ ਹੁਣ ਖੁਰਚਣਾ ਖੜ੍ਹਨ ਨਹੀਂ ਦੇਣਾ ਬਿਲਕੁਲ, ਖੜ੍ਹਾ ਖੁਰਚਣਾ ਕਰਕੇ ਅਤੇ ਇਹਦੇ ਥੱਲੇ ਥੱਲੇ ਸਾਈਡਾਂ 'ਤੇ ਜ਼ਿਆਦਾ ਮਾਰਨ ਦੀ ਜ਼ਰੂਰਤ ਨਹੀਂ ਹੈਗੀ। ਅਤੇ ਆਪਾਂ ਦੂਰ ਨਹੀਂ ਜਾਣਾ, ਮੋਟੀ ਕੜਾਹੀ ਚਾਹੀਦੀ ਹੈ, ਕੜਾਹੀ ਪਤਲੀ ਨਹੀਂ ਚਾਹੀਦੀ। ਇਹ ਚਾਲੀ ਤੋਂ ਪੰਤਾਲੀ ਮਿੰਟਾਂ ਦੇ ਵਿੱਚ ਦਸ ਕਿੱਲੋ ਦਾ ਗਾਜਰ ਪਾਕ ਤਿਆਰ ਹੋ ਜੂ, ਪੀਸ ਬਣ ਕੇ ਤਿਆਰ ਹੋ ਜਾਣਗੇ। ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਖੁਰਚਣਾ ਚਲਾਉਣਾ ਆਪਾਂ। ਵੀਡੀਓ ਥੋੜ੍ਹੀ ਜਿਹੀ ਕੱਟ ਕੱਟ ਕੇ ਬਣਾਉਣੇ ਆ, ਜਿੱਥੇ ਜ਼ਰੂਰਤ ਹੁੰਦੀ ਹੈ ਉੱਥੋਂ ਬਣਾ ਲੈਂਦੇ ਆਪਾਂ। ਆਹ ਦੇਖ ਸਕਦੇ ਹੋ, ਥੋੜ੍ਹਾ ਜਿਹਾ ਉਬਾਲਾ ਆ ਗਿਆ ਅਤੇ ਧੂੰਆਂ ਧਾਰ ਪੂਰਾ। ਜੇ ਅੱਗ ਘੱਟ ਕਰਾਂਗੇ ਫਿਰ ਜਲਦੀ ਨਹੀਂ ਬਣਨਾ, ਨਾਲੇ ਵਧੀਆ ਨਹੀਂ ਬਣਦਾ। ਇਹ ਫੁੱਲ ਸੇਕੇ 'ਤੇ ਬਣੂਗਾ। ਆਹ ਦੋ ਸੌ ਗ੍ਰਾਮ ਦੇਸੀ ਘਿਓ ਹੈ। ਜਦੋਂ ਆਹ ਸਥਿਤੀ ਹੋਵੇ ਉਦੋਂ ਆਪਾਂ ਪਾ ਦੇਣਾ, ਇੱਕ ਦੋ ਉਬਾਲੇ ਆਉਣ ਤੋਂ ਬਾਅਦ 'ਚ। ਦੋ ਸੌ ਗ੍ਰਾਮ ਆਪਾਂ ਰੱਖ ਲਿਆ ਸਾਈਡ 'ਤੇ, ਉਹ ਬਾਅਦ ਦੇ ਵਿੱਚ ਪਾਵਾਂਗੇ। ਕੁਛ ਆਪਾਂ ਟਰੇ ਨੂੰ ਲਾ ਦੇਣਾ, ਜਿਹਨੂੰ ਗਰੀਸ ਕਹਿ ਦਿੰਦੇ ਆਪਾਂ, ਗਰੀਸ ਕਰਨੀ ਹੈ ਇਸ ਤਰੀਕੇ ਦੇ ਨਾਲ। ਧੁੰਦ ਵੀ ਬਹੁਤ ਹੈ ਅਤੇ ਠੰਡ ਵੀ ਬੜੀ ਹੈ, ਇਸ ਕਰਕੇ ਧੂੰਆਂ ਜਿਹਾ ਜ਼ਿਆਦਾ ਉੱਠ ਰਿਹਾ। ਆਹ ਦੇਖ ਸਕਦੇ ਹੋ ਜੀ, ਆਹ ਸਥਿਤੀ ਬਣ ਗਈ ਇਹਦੀ। ਆਹ ਹੁਣ ਛਿੱਟੇ ਦੂਰ ਤੱਕ ਜਾ ਰਹੇ ਨੇ, ਬਸ ਇਹ ਪੰਜ ਸੱਤ ਮਿੰਟ ਹੀ ਜਾਣਗੇ। ਅਸੀਂ ਮੂਹਰੇ ਆਹ ਬਾਲਟੀ ਬੂਲਟੀ ਜਿਹੀ ਰੱਖ ਲਈ, ਤੁਸੀਂ ਆਪਣੇ 'ਤੇ ਕੱਪੜਾ ਵੀ ਲਪੇਟ ਸਕਦੇ ਹੋ। ਅਤੇ ਇਹ ਬਾਹਰ ਖੁੱਲ੍ਹੇ 'ਚ ਹੀ ਬਣਦਾ, ਖੁੱਲ੍ਹੇ ਥਾਵੇਂ। ਰਸੋਈ ਵਗੈਰਾ ਤਾਂ ਫਿਰ ਕੰਧਾਂ ਭਰ ਜਾਂਦੀਆਂ ਨੇ ਛਿੱਟਿਆਂ ਨਾਲ। ਆਹ ਦੇਖ ਸਕਦੇ ਹੋ ਤੁਸੀਂ, ਹੁਣ ਤਿਆਰ ਹੋਣ ਵਾਲਾ ਹੈ। ਆਹ ਦੇਖ ਸਕਦੇ ਹੋ, ਆਹ ਸਥਿਤੀ ਹੈ ਇਹਦੀ ਹੁਣ। ਬਹੁਤ ਹੀ ਜ਼ਬਰਦਸਤ ਬਣਨਾ ਇਹਨੇ, ਕਿਉਂਕਿ ਦੇਸੀ ਘਿਓ ਪੈ ਜਾਣਾ, ਗਾਜਰਾਂ ਘਰ ਦੀਆਂ ਨੇ ਤਾਜ਼ੀਆਂ ਬਿਲਕੁਲ, ਪੂਰਾ ਫੁੱਲ ਪਾਣੀ ਹੈ ਗਾਜਰਾਂ 'ਚ ਜੂਸ। ਅਤੇ ਆਹ ਹੋਰ ਪਾ ਦੇਣਾ ਆਪਾਂ ਇਹਦੇ ਵਿੱਚ, ਆਹ ਸਥਿਤੀ ਦੇ ਵਿੱਚ ਦੋ ਸੌ ਗ੍ਰਾਮ ਘਿਓ ਦੇਸੀ। ਹੁਣ ਆਪਾਂ ਇਹਨੂੰ ਮਿਕਸ ਕਰੀ ਚੱਲਾਂਗੇ, ਖੁਰਚਣਾ ਨਹੀਂ ਖੜ੍ਹਨ ਦੇਣਾ, ਬਿਲਕੁਲ ਵਧੀਆ ਤਰੀਕੇ ਨਾਲ ਚਲਾ ਕੇ ਰੱਖਣਾ ਇਹਨੂੰ। ਜੇ ਥੱਲੇ ਲੱਗ ਗਿਆ ਫਿਰ ਸਾਰੇ ਜਾਇਕਾ ਖਰਾਬ ਹੋ ਜੂ।
ਜਿਹਨੂੰ ਪੱਟੀ ਮੇਸ ਕਹਿੰਦੇ ਆਪਾਂ, ਉਹ ਹੋ ਜਾਣੀ ਹੈ। ਇਸ ਕਰਕੇ ਇਹਨੂੰ ਛੱਡ ਕੇ ਉਰਾਂ ਆਪਾਂ ਨਹੀਂ ਜਾਣਾ ਕਿਤੇ, ਜੇ ਵਧੀਆ ਬਣਾਉਣਾ ਤਾਂ। ਇਸ ਤਰੀਕੇ ਨਾਲ ਦੇਖੋ, ਇਹ ਹੁਣ ਥੋੜ੍ਹੀ ਦੇਰ 'ਚ ਕੜਾਹੀ ਨੂੰ ਛੱਡਣ ਲੱਗ ਜੂਗਾ। ਪੀਸ ਵੀ ਬੜੇ ਵਧੀਆ ਬਣਨਗੇ। ਇਹ ਤਿੰਨ ਤੋਂ ਚਾਰ ਘੰਟਿਆਂ ਦੇ ਵਿੱਚ ਇਹਨੇ ਜੰਮ ਜਾਣਾ। ਘੱਟ ਮਿੱਠੇ ਵਾਲਾ। ਆਹ ਇੱਕ ਕਿੱਲੋ ਖੰਡ, ਤੁਸੀਂ ਬੂਰਾ ਖੰਡ ਵੀ ਪਾ ਸਕਦੇ ਹੋ, ਦੇਸੀ ਖੰਡ ਪਾ ਸਕਦੇ ਹੋ। ਆਪਾਂ ਤਾਂ ਇਹ ਆਮ ਖੰਡ ਪਾਈ ਹੈ ਦਾਣੇਦਾਰ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਆਪਾਂ। ਹੁਣ ਬਸ ਵੱਧ ਤੋਂ ਵੱਧ ਦਸ ਕੁ ਮਿੰਟ ਹੋਰ ਲੱਗਣੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਹੁਣ ਕੜਾਹੀ ਨੂੰ ਛੱਡ ਰਿਹਾ ਇਹ। ਫਿਰ ਵੀ ਆਪਾਂ ਹਜੇ ਲਾਹੁਣਾ ਨਹੀਂ ਇਹਨੂੰ, ਪੰਜ ਸੱਤ ਮਿੰਟ ਹੋਰ, ਦਸ ਮਿੰਟ, ਕਿਉਂਕਿ ਫਿਰ ਜਲਦੀ ਜੰਮ ਜੂ, ਨਾਲੇ ਵਧੀਆ ਬਣੂਗਾ, ਛੇਤੀ ਖਰਾਬ ਵੀ ਨਹੀਂ ਹੁੰਦਾ। ਜੇ ਥੋੜ੍ਹਾ ਨਰਮ ਲਾ ਦਈਏ ਫਿਰ ਛੇਤੀ ਖਰਾਬ ਹੋਣ ਲੱਗ ਜਾਂਦਾ। ਆਹ ਦੇਖ ਸਕਦੇ ਹੋ ਕਿਵੇਂ ਦੇਗ ਵਾਂਗੂ ਇਹ ਕੜਾਹੀ ਨੂੰ ਛੱਡ ਰਿਹਾ। ਬਹੁਤ ਹੀ ਵਧੀਆ ਤਰੀਕੇ ਨਾਲ ਬਣਦਾ ਪੂਰਾ ਘੈਂਟ ਸਿਆਲ ਦਾ ਤੋਹਫਾ ਹੈ। ਆਹ ਦੇਖੋ, ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਟਰੇ ਦੇ ਵਿੱਚ ਕੱਢ ਲਾਂਗੇ ਇਸ ਤਰੀਕੇ ਦੇ ਨਾਲ। ਕੜਾਹੀ ਪੂਰੀ ਭਾਰੀ ਹੋਣੀ ਚਾਹੀਦੀ ਹੈ, ਮੋਟੀ, ਜ਼ਬਰਦਸਤ ਵਧੀਆ। ਪਤਲੀ ਦੇ ਵਿੱਚ ਤਾਂ ਥੱਲੇ ਲੱਗਣਾ ਹੀ ਲੱਗਣਾ। ਜੇ ਅੱਗ ਤੇਜ਼ ਰੱਖਾਂਗੇ, ਜੇ ਅੱਗ ਘੱਟ ਕਰਾਂਗੇ, ਇੱਕ ਤਾਂ ਟਾਈਮ ਬਾਹਲਾ ਲੱਗਦਾ ਅਤੇ ਇੱਕ ਉਹੋ ਜਿਹਾ ਜਾਇਕਾ ਨਹੀਂ ਬਣਦਾ। ਆਹ ਦੇਖ ਸਕਦੇ ਹੋ, ਕੜਾਹੀ ਬਿਲਕੁਲ ਧੋਣ ਦੀ ਲੋੜ ਨਹੀਂ, ਸਾਫ਼ ਹੋ ਗਈ। ਕੋਈ ਇਹਦੇ ਵਿੱਚ ਕਲਰ ਨਹੀਂ ਪਾਇਆ, ਗਾਜਰਾਂ ਘਰ ਦੀਆਂ ਸੀ, ਕਿਸੇ ਦੇ ਖੇਤ ਦੀਆਂ, ਉਹਨਾਂ ਨੇ ਰੰਗ ਬਣਾਇਆ ਇਹ। ਕੋਈ ਕੈਮੀਕਲ ਨਹੀਂ, ਕੋਈ ਰੰਗ ਨਹੀਂ, ਕੁਛ ਵੀ ਨਹੀਂ। ਆਹ ਦੇਖੋ, ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਇਹਨੂੰ ਟਰੇ ਨੂੰ ਲਾ ਲਿਆ ਸੀਗਾ। ਹੁਣ ਇਹਨੂੰ ਆਪਾਂ ਥੋੜ੍ਹਾ ਗਰਮ ਹੈ, ਆਹ ਖੁਰਚਣਾ ਕਰਕੇ ਸਾਫ਼ ਇਸੇ ਕਰਦ ਦੇ ਨਾਲ ਇਹਨੂੰ ਆਪਾਂ ਵਿਛਾ ਦਾਂਗੇ। ਜਿੰਨੀ ਕੁ ਮੋਟੀ ਲੇਅਰ ਆਪਾਂ ਰੱਖਣੀ ਹੈ ਉਨੀ ਕੁ ਰੱਖ ਸਕਦੇ ਹਾਂ, ਕਿਉਂਕਿ ਜ਼ਿਆਦਾ ਮੋਟੀ ਰੱਖਣ ਦਾ ਫਾਇਦਾ ਨਹੀਂ, ਬੱਚਿਆਂ ਨੇ ਵੀ ਖਾਣਾ ਹੁੰਦਾ, ਫਿਰ ਵੇਸਟ ਕਰਦੇ ਨੇ। ਛੋਟੇ ਪੀਸ ਹੋਣਗੇ ਪਤਲੇ ਤਾਂ ਵਧੀਆ ਗੱਲ ਹੈ। ਇਹਦੇ ਵਿੱਚ ਤੁਸੀਂ ਕਾਜੂ ਵੀ ਮਿਕਸ ਕਰ ਸਕਦੇ ਹੋ, ਪਿਸਤਾ, ਅਤੇ ਪਰ ਇੰਨੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਬਿਲਕੁਲ ਪਿਓਰ ਹੀ ਹੈ ਇਹ। ਜਿੱਥੇ ਦੇਸੀ ਘਿਓ ਪੈ ਗਿਆ ਅਤੇ ਦੁੱਧ ਪੈ ਗਿਆ, ਗਾਜਰਾਂ ਪੈ ਗਈਆਂ, ਉੱਥੇ ਕਿਸੇ ਚੀਜ਼ ਦੀ ਮੇਰੇ ਹਿਸਾਬ ਨਾਲ ਤਾਂ ਲੋੜ ਨਹੀਂ। ਪ੍ਰੋਫੈਸ਼ਨਲ ਕੰਮ ਵਾਸਤੇ ਲੋੜ ਪੈਂਦੀ ਹੈ ਕਿਉਂਕਿ ਸਜਾਵਟ।
ਵੀ ਜ਼ਰੂਰੀ ਹੈ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਵਸਾ ਲਿਆ। ਹੁਣ ਇਹਨੂੰ ਥੋੜ੍ਹਾ ਨਾਲ ਦੀ ਨਾਲ ਠੰਡਾ ਵੀ ਹੋ ਚੁੱਕਿਆ, ਕਿਉਂਕਿ ਠੰਡ ਜ਼ਿਆਦਾ ਹੈ, ਧੁੰਦ ਵੀ ਬੜੀ ਹੈ ਬਾਹਰੇ। ਅਤੇ ਆਹ ਦੇਖੋ, ਇੱਕੋ ਜਿਹਾ ਬਿਲਕੁਲ ਕਰ ਲਿਆ। ਹੁਣ ਆਪਾਂ ਇਹਨੂੰ ਮਾੜਾ ਮਾੜਾ ਸਾਈਡ ਇਹਦੀ ਵਧੀਆ ਕਰ ਦਾਂਗੇ ਖਾਲੀ ਟਰੇ ਵਾਲੇ ਪਾਸਿਓਂ, ਇਸ ਤਰੀਕੇ ਨਾਲ ਖਿੱਚ ਖਿੱਚ ਕੇ ਹਥੇਲੀ 'ਤੇ ਉਂਗਲਾਂ ਦੀ ਮਦਦ ਨਾਲ ਇਹਨੂੰ ਪੱਧਰ ਜਿਹਾ ਕਰ ਦੇਣਾ ਇਸ ਤਰੀਕੇ ਨਾਲ, ਤਾਂ ਕਿ ਇੱਕੋ ਜਿਹਾ ਹੋ ਸਕੇ। ਥੋੜ੍ਹਾ ਜਿਹਾ ਥਾਪੜ ਵੀ ਲਾ ਦੇਣਾ ਇਹਨੂੰ ਹਥੇਲੀ ਨਾਲ, ਉਂਗਲਾਂ ਨਾਲ। ਹੁਣ ਤਿੰਨ ਤੋਂ ਸਾਢੇ ਤਿੰਨ ਘੰਟੇ, ਚਾਰ ਘੰਟੇ ਇਹਨੂੰ ਰੱਖ ਕੇ ਫਿਰ ਆਪਾਂ ਲਹਿਣਾ ਮਾਰ ਕੇ ਇਹਦੇ ਪੀਸ ਕੱਟ ਲਾਂਗੇ ਅਤੇ ਫਿਰ ਖਾਣ ਯੋਗ ਹੋ ਜਾਊਗਾ ਇਹ। ਠੰਡਾ ਵੀ ਹੋ ਜਾਣਾ ਇਹਨੇ, ਸਰਦੀ 'ਚ ਛੇਤੀ ਜੰਮ ਜਾਂਦਾ। ਆਹ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ, ਪੂਰਾ ਜ਼ਬਰਦਸਤ। ਇਸ ਤਰੀਕੇ ਨਾਲ। ਲਓ ਜੀ, ਇਹ ਤਿਆਰ ਹੈ ਹੁਣ ਕੱਟਣ ਵਾਸਤੇ। ਅਤੇ ਹੁਣ ਆਪਾਂ ਲਾਈਨਾਂ ਮਾਰ ਕੇ, ਆਹ ਲਾਈਨਾਂ ਮਾਰ ਲਈਆਂ ਨੇ, ਸਿੱਧੀਆਂ ਮਾਰ ਲਈਆਂ, ਫਿਰ ਟੇਢੀਆਂ ਮਾਰ ਲਈਆਂ ਨੇ। ਹੁਣ ਇਹਨੂੰ ਆਪਾਂ ਇੱਕ ਡੱਬੇ 'ਚ ਸ਼ਿਫਟ ਕਰ ਦਾਂਗੇ। ਆਹ ਦੇਖ ਸਕਦੇ ਹੋ ਕਲਰ ਬਹੁਤ ਪਿਆਰਾ। ਇਸ ਤਰੀਕੇ ਨਾਲ ਇਹਨੂੰ ਡੱਬੇ ਦੇ ਵਿੱਚ ਆਪਾਂ ਪਾ ਦੇਣਾ। ਜਿਹੜੀ ਵੀ ਚੀਜ਼ ਤੁਹਾਨੂੰ ਚੰਗੀ ਲੱਗੇ, ਤੁਸੀਂ ਸਟੀਲ ਦੇ ਭਾਂਡੇ 'ਚ ਵੀ ਰੱਖ ਸਕਦੇ ਹੋ, ਗੱਤੇ ਦੇ ਡੱਬੇ 'ਚ ਵੀ। ਆਹ ਥੋੜ੍ਹਾ ਜਿਹਾ ਰੈਪਰ ਜਿਹਾ ਲਾ ਕੇ, ਕਿਉਂਕਿ ਫਿਰ ਉਹ ਥੱਲੇ ਘਿਓ ਜਿਹਾ ਨਹੀਂ ਲੱਗਦਾ। ਇਸ ਤਰੀਕੇ ਦੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਘਰੇ ਬਣਾ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ, ਕਰਦ ਥੱਲੇ ਦੀ ਲੰਘਾ ਕੇ ਇਹਨੂੰ ਟਰੇ ਨੂੰ ਭਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜ਼ਰੂਰ, ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਸਾਰੀ ਦੇਖਿਆ ਕਰੋ ਜੀ, ਇਹੀ ਬੇਨਤੀ ਹੈ ਸਾਡੀ। ਆਹ ਦੇਖੋ, ਆਪਾਂ ਸਜਾਵਟ ਕਰ ਦਿੱਤੀ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।